ਜੈ ਮਾਤਾ ਦੀ ਦੋਸਤੋ। ਦੋਸਤੋ, ਪੰਜ ਰਾਖਸ਼ ਹੋਏ ਨੇ ਤੇ ਪੰਜ ਰਾਖਸ਼ਾਂ ਨੇ ਬੜੀ ਭਗਤੀ ਕੀਤੀ, ਬੜੀ ਭਗਤੀ ਕੀਤੀ ਭੋਲੇਨਾਥ ਦੀ ਤੇ ਭੋਲਾਨਾਥ ਉਹਨਾਂ ਤੇ ਬੜਾ ਖੁਸ਼ ਹੋਇਆ। ਤੇ ਜਦੋਂ ਭੋਲੇਨਾਥ ਖੁਸ਼ ਹੋ ਗਿਆ ਨੇ ਤੇ ਭੋਲੇਨਾਥ ਨੇ ਉਹਨਾਂ ਨੂੰ ਕਿਹਾ ਵੀ ਮੰਗੋ, ਤੁਸੀਂ ਕੀ ਮੰਗਣਾ? ਤੇ ਜਿਹੜੇ ਪੰਜ ਰਾਖਸ਼ ਸੀ ਨੇ, ਉਹਨਾਂ ਦਾ ਨਾਂ ਸੀ ਨਰਕੀ, ਠਰਕੀ, ਪਰਖੀ, ਚਰਕੀ ਤੇ ਪਖੰਡੀ। ਤੇ ਉਹ ਕਹਿਣ ਲੱਗੇ ਕਿ ਅਸੀਂ ਜਦੋਂ ਵੀ ਧਰਤੀ ਤੇ ਆਏ ਆਂ ਨੇ ਤੇ ਕਦੇ ਪਰਮਾਤਮਾ ਰਾਮ ਬਣ ਕੇ ਆਇਆ ਹੈ, ਕਦੇ ਕ੍ਰਿਸ਼ਨ ਬਣ ਕੇ ਆਇਆ ਤੇ ਕਦੇ ਮਹਾਕਾਲੀ ਬਣ ਕੇ ਆਇਆ ਤੇ ਸਾਨੂੰ ਖਤਮ ਕਰਦਾ ਸੀ। ਤੇ ਸਾਨੂੰ ਵਰਦਾਨ ਦੇ ਦਿਓ ਕਿ ਅਸੀਂ ਵੀ ਧਰਤੀ ਦਾ ਆਨੰਦ ਮਾਣੀਏ ਤੇ ਅਸੀਂ ਵੀ ਧਰਤੀ ਤੇ ਰਾਜ ਕਰੀਏ। ਤੇ ਭੋਲੇਨਾਥ ਕਹਿਣ ਲੱਗਾ, ਕਹਿੰਦਾ ਵੀ ਜਿਸ ਵੇਲੇ 12 ਸਾਲ ਦੀ ਕੰਨਿਆ ਵਿਆਹ ਕਰਾਊਗੀ ਨੇ ਤੇ ਗਊ ਧੱਕੇ ਖਾਊਗੀ ਤੇ ਲੋਕ ਕੁੱਤਿਆਂ ਨਾਲ ਬਹਿ ਕੇ ਖਾਣਗੇ ਤੇ ਠੱਗ, ਚੋਰ, ਲੁੱਚੇ, ਲੰਗਾੜੇ ਚੌਧਰੀ ਕੁਹਾਣਗੇ, ਬਲਾਤਕਾਰੀ ਸ਼ਰੇਆਮ ਘੁੰਮਣਗੇ, ਉਸ ਵੇਲੇ ਕਾਲ ਜਵਾਨ ਹੋ ਜਾਏਗਾ ਤੇ ਉਸ ਵੇਲੇ ਤੁਸੀਂ ਧਰਤੀ ਤੇ ਰਾਜ ਕਰੋਗੇ ਤੇ ਤੁਸੀਂ ਧਰਤੀ ਦੇ ਰਾਜੇ ਔਰ ਸੰਤ ਕੁਹਾਇਆ ਕਰੋਗੇ। ਤੇ ਪਰ ਇਹ ਮੈਨੂੰ ਦੱਸੋ, ਤੁਹਾਨੂੰ ਰੱਬ ਦੇ ਘਰ ਦਾ ਪਤਾ ਤੇ ਹੈ ਨਹੀਂ, ਪਰ ਉੱਥੇ ਤੁਸੀਂ ਕਰੋਗੇ ਕੀ? ਤੇ ਪਹਿਲਾਂ ਨਰਕੀ ਨੂੰ ਬੁਲਾਇਆ। ਨਰਕੀ ਕਹਿੰਦਾ, ਮੈਂ ਮੀਟ ਖਾਇਆ ਕਰਾਂਗਾ, ਦਾਰੂ ਪੀਆ ਕਰਾਂਗਾ ਔਰ ਮਹਾਕਾਲੀ ਦਾ ਮੰਦਰ ਮੂਰਤੀ ਰੱਖਾਂਗਾ ਔਰ ਲੋਕਾਂ ਨੂੰ ਕਿਹਾ ਕਰਾਂਗਾ ਵੀ ਮਾਤਾ ਤੁਹਾਡੇ ਕੋਲੋਂ ਦਾਰੂ ਮੰਗਦੀ ਏ, ਮਾਤਾ ਮੁਰਗੇ ਮੰਗਦੀ ਏ ਤੇ ਮਾਈ ਦੇ ਨਾਂ ਦੇ ਮੈਂ ਮੁਰਗੇ ਦਾਰੂ ਖਾਇਆ ਕਰਾਂਗਾ, ਕਿਉਂਕਿ ਮਾਈ ਨੇ ਸਾਡੇ ਪੂਰਵਜ ਮਾਰੇ ਨੇ, ਜਿਹੜੇ ਜਿੰਨ ਸੀ, ਰਾਖਸ਼ ਸੀ, ਉਹ ਖਤਮ ਕੀਤੇ ਨੇ। ਮੈਂ ਮਾਈ ਨੂੰ ਬਦਨਾਮ ਕਰਾਂਗਾ। ਉਹ ਅੱਜ ਹੋ ਰਿਹਾ ਹੈ, ਪਰ ਮੈਨੂੰ ਰੱਬ ਘਰ ਦਾ ਕੋਈ ਪਤਾ ਨਹੀਂ ਹੈ। ਚੱਲ ਠੀਕ ਹੈ, ਭੋਲਾ ਕਹਿੰਦਾ ਜਾ। ਉਸ ਤੋਂ ਬਾਅਦ ਚਰਕੀ ਨੂੰ ਬੁਲਾ ਲਿਆ। ਕਹਿੰਦਾ ਤੂੰ ਕੀ ਕਰੇਂਗਾ? ਕਹਿੰਦਾ ਮੈਂ ਤੇ ਏਸੀ ਵਾਲੀ ਗੱਡੀਆਂ 'ਚ ਘੁੰਮਿਆ ਕਰਾਂਗਾ, ਖਾਇਆ ਪੀਆ ਕਰਾਂਗਾ, ਨਜ਼ਾਰੇ ਲਿਆ ਕਰਾਂਗਾ। ਠੀਕ ਹੈ, ਭੋਲੇ ਭਾਲੇ ਲੋਕਾਂ ਨੂੰ ਕਹਿੰਦੇ ਰੱਬ ਦੇ ਨਾਂ ਤੇ ਭਕਾਇਆ ਕਰਾਂਗਾ, ਪਰ ਉਹਦੇ ਘਰ ਦਾ ਮੈਨੂੰ ਪਤਾ ਕੋਈ ਨਹੀਂ ਹੈ। ਤੇ ਮੈਨੂੰ ਕਿਹੜਾ ਪਤਾ ਹੈ ਤੇ ਲੋਕਾਂ ਨੂੰ ਕਿਹੜਾ ਪਤਾ ਹੋਣਾ ਹੈ। ਮੈਂ ਤੇ ਭਕਾਂਦਾ ਰਹਾਂਗਾ ਤੇ ਆਪਣਾ ਨਾਂ ਜਤਾਵਾਂਗਾ। 15 ਸਾਲ ਆਪ ਐਸ਼ ਕਰਾਂਗਾ, 20-25 ਸਾਲ, ਉਸ ਤੋਂ ਬਾਅਦ ਆਪਣਾ ਕੋਈ ਪੁੱਤਰ ਜਾਂ ਭਾਣਜਾ ਬਿਠਾ ਦਾਂਗਾ ਗੱਦੀ ਤੇ। ਕਹਿੰਦਾ ਠੀਕ ਹੈ, ਜਾ। ਉਸ ਤੋਂ ਬਾਅਦ ਠਰਕੀ ਨੂੰ ਬੁਲਾ ਲਿਆ। ਕਹਿੰਦਾ ਤੂੰ ਕੀ ਕਰੇਂਗਾ? ਉਹ ਕਹਿੰਦਾ ਮੈਂ ਤੇ ਮਹਿੰਗੇ ਮਹਿੰਗੇ ਕੱਪੜੇ ਪਾਇਆ ਕਰਾਂਗਾ, ਵਧੀਆ ਵਧੀਆ ਗੱਡੀਆਂ 'ਚ ਘੁੰਮਿਆ ਕਰਾਂਗਾ, ਗਾਣੇ ਗਾਇਆ ਕਰਾਂਗਾ, ਫਿਲਮਾਂ ਬਣਾਇਆ ਕਰਾਂਗਾ, ਬੀਬੀਆਂ ਨਾਲ ਨਜ਼ਾਰੇ ਲਿਆ ਕਰਾਂਗਾ। ਮੇਰੇ ਬਾਰੇ ਲੋਕਾਂ ਨੂੰ ਪਤਾ ਵੀ ਹੋਏਗਾ ਕਿ ਮੈਂ ਬਲਾਤਕਾਰੀ ਹਾਂ, ਪਰ ਲੋਕ ਫੇਰ ਵੀ ਆਪਣੀ ਧੀਆਂ ਭੈਣਾਂ ਮੇਰੇ ਡੇਰੇ 'ਚ ਘੱਲਿਆ ਕਰਨਗੇ। ਤੇ ਮੈਂ ਤੇ ਜ਼ਿੰਦਗੀ ਦੇ ਨਜ਼ਾਰੇ ਲਵਾਂਗਾ, ਜੋ ਅਸੀਂ ਦੇਵੀ ਦੇਵਤਿਆਂ ਦੇ ਟਾਈਮ 'ਚ ਨਹੀਂ ਲੈ ਸਕੇ, ਉਹ ਨਜ਼ਾਰੇ ਲਵਾਂਗਾ। ਤੇ ਕੋਰਟ ਕਚਹਿਰੀ ਤੇ ਵੱਡੇ ਵੱਡੇ ਮੰਤਰੀ ਮੇਰੀ ਮੁੱਠੀ 'ਚ ਹੋਣਗੇ। ਭੋਲਾ ਕਹਿੰਦਾ ਕੋਈ ਗੱਲ ਨਹੀਂ, ਜਾ।
ਉਸ ਤੋਂ ਬਾਅਦ ਵਾਰੀ ਆ ਗਈ ਤਰਕੀ ਦੀ। ਤਰਕੀ ਨੂੰ ਕਹਿੰਦਾ, ਤੂੰ ਕੀ ਕਰੇਗਾ? ਤਰਕੀ ਕਹਿੰਦਾ, ਮੈਂ ਤੇ ਉਲਟ ਗੀਤਾ ਪੜ੍ਹਾਵਾਂਗਾ ਲੋਕਾਂ ਨੂੰ। ਮੈਂ ਕਹਾਂਗਾ ਮੈਨੂੰ ਪਤਾ ਹੈ ਸ਼ਿਵ ਜੀ ਦਾ ਪਿਓ ਕੌਣ, ਬ੍ਰਹਮਾ ਦਾ ਪਿਓ ਕੌਣ ਹੈ, ਪਰ ਰੱਬ ਦੇ ਘਰ ਦਾ ਮੈਨੂੰ ਪਤਾ ਕੋਈ ਨਹੀਂ। ਭੋਲੇ ਭਾਲੇ ਲੋਕਾਂ ਨੂੰ ਪਿੱਛੇ ਲਾ ਲਾਂਗਾ ਮੈਂ ਆਪਣੇ, ਤੇ ਲੋਕਾਂ ਨੂੰ ਭਕਾਇਆ ਕਰਾਂਗਾ, ਲੜਾ ਲੜਾ ਕੇ ਮਰਵਾਇਆ ਕਰਾਂਗਾ। ਤੇ ਅਸਲ ਮਾਰਗ ਦਾ ਮੈਨੂੰ ਵੀ ਰਾਹ ਦਾ ਪਤਾ ਨਹੀਂ ਹੈ। ਮੈਂ ਤੇ ਨਜ਼ਾਰੇ ਲੈਣੇ ਨੇ ਧਰਤੀ ਤੇ ਜਾ ਕੇ, ਤੇ ਨਜ਼ਾਰੇ ਲਵਾਂਗਾ ਜਿੰਨੇ ਚਿਰ ਦੀ ਮੇਰੀ ਜ਼ਿੰਦਗੀ ਹੋਈ। ਕਹਿੰਦਾ, ਜਾ। ਉਸ ਤੋਂ ਬਾਅਦ ਪਖੰਡੀ ਨੂੰ ਬੁਲਾਇਆ। ਕਹਿੰਦਾ, ਤੂੰ ਕੀ ਕਰੇਂਗਾ ਭਾਈ? ਕਹਿੰਦਾ, ਮੈਂ ਤੇ ਪਖੰਡ ਕਰਾਂਗਾ, ਘਰ ਘਰ ਦੀਵੇ ਜਗਾਵਾਂਗਾ, ਬੱਚਿਆਂ ਨੂੰ ਸੁਲਪੇ ਗਾਂਜੇ ਪੀਣੇ ਸਿਖਾਵਾਂਗਾ, ਮੈਂ ਆਪਣੇ ਆਪ ਨੂੰ ਸਾਈਂ ਕਹਾਇਆ ਕਰਾਂਗਾ, ਲੋਕ ਮੈਨੂੰ ਸਾਈਂ ਕਿਹਾ ਕਰਨਗੇ, ਤੇ ਮੈਂ ਵੀ ਨਜ਼ਾਰੇ ਲੈਣੇ ਜ਼ਿੰਦਗੀ ਦੇ, ਠੀਕ ਹੈ ਨੇ। ਨਾ ਮੈਂ ਭਗਤੀ ਕਰਨੀ ਤੇ ਨਾ ਮੈਨੂੰ ਭਗਤੀ ਦਾ ਮਾਰਗ ਦਾ ਪਤਾ ਤੇ ਨਾ ਮੈਨੂੰ ਰੱਬ ਦਾ ਪਤਾ, ਕਿਉਂਕਿ ਅਸੀਂ ਪਹਿਲਾਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਪਿਛਲੀ ਰਾਖਸ਼ ਜੂਨੀ 'ਚ ਵੀ ਸਾਨੂੰ ਜੋ ਆਨੰਦ ਨਹੀਂ ਮਿਲਿਆ, ਉਹ ਅਸੀਂ ਕਲਯੁੱਗ 'ਚ ਜਾ ਕੇ ਧਰਤੀ ਦਾ ਆਨੰਦ ਲਵਾਂਗੇ। ਤੇ ਮਿੱਤਰੋ, ਇਹ ਨਰਕੀ, ਠਰਕੀ, ਪਰਖੀ, ਚਰਕੀ, ਇਹਨਾਂ ਤੋਂ ਬਚੋ, ਬੱਚੇ ਪੜ੍ਹਾਓ, ਚੰਗਾ ਬੱਚਿਆਂ ਨੂੰ ਸਿੱਖਿਆ ਦਿਓ। ਬਾਹਰਲੇ ਮੁਲਕਾਂ 'ਚ ਦੇਖੋ ਜਾ ਕੇ, ਲੋਕ ਬੱਚਿਆਂ ਨੂੰ ਕਿਸ ਚੀਜ਼ ਦਾ ਗਿਆਨ ਦੇ ਰਹੇ ਨੇ, ਤੇ ਅਸੀਂ ਜਦੋਂ ਸਾਡਾ ਬੱਚਾ ਥੋੜ੍ਹਾ ਕੁ ਹੋਵੇ, ਉਹਨੂੰ ਡੇਰਿਆਂ 'ਚ ਘੱਲ ਦਿੰਦੇ ਹਾਂ। ਅਸੀਂ ਬੱਚਿਆਂ ਨੂੰ ਡੇਰਿਆਂ ਦੇ ਘੇਰਿਆਂ 'ਚ ਪਾ ਰਹੇ ਹਾਂ। ਅੱਜ ਕੱਲ੍ਹ ਬੀਬੀਆਂ ਜਿਹੜੀਆਂ ਘਰੇ ਕੰਮ ਕਰਕੇ ਨਹੀਂ ਰਾਜੀ ਤੇ ਇੱਕ ਦੂਜੀ ਕੋਲੋਂ ਖੋਹ ਖੋਹ ਕੇ ਭਾਂਡੇ ਧੋਣਗੀਆਂ ਡੇਰਿਆਂ 'ਚ ਜਾ ਕੇ। ਇਹਨਾਂ ਤੋਂ ਬਚੋ। ਆਪਾਂ ਕੀ ਕਰਦੇ ਹਾਂ, ਜਿੰਨੀ ਇਹਨਾਂ ਸਾਧਾਂ ਕੋਲ, ਬਾਬਿਆਂ ਕੋਲ ਅੱਜ ਕੱਲ੍ਹ ਪ੍ਰਾਪਰਟੀ ਹੈ ਨੇ, ਇਹਨਾਂ ਦੀ ਵਜ੍ਹਾ ਤੋਂ ਹਿੰਦੁਸਤਾਨ ਗਰੀਬ ਹੋ ਰਿਹਾ ਹੈ। ਅਸੀਂ ਜਿੰਨਾ ਪੈਸਾ ਕਮਾਉਂਦੇ ਹਾਂ, ਅਸੀਂ ਇਹਨਾਂ ਦੇ ਡੇਰਿਆਂ 'ਚ ਦੇਈ ਜਾਂਦੇ ਹਾਂ। ਤੇ ਆਪਣੇ ਆਤਮਾ ਤੋਂ ਵੱਡਾ ਕੋਈ ਗੁਰੂ ਨਹੀਂ ਹੁੰਦਾ। ਮਾਤ ਪਿਤਾ ਦੀ ਸੇਵਾ ਕਰੋ ਤੇ ਇਹਨਾਂ ਨਰਕੀ ਠਰਕੀ ਪਰਖੀਆਂ ਤੋਂ ਬਚਿਓ। ਬਾਕੀ ਬੋਲਦੇ ਕੋਲੋਂ ਕੋਈ ਗਲਤੀ ਹੋਵੇ ਤੇ ਖਿਮਾ ਚਾਹੁੰਦਾ ਵਾਂ। ਬਾਕੀ ਅਗਲੇ ਸ਼ਨੀਵਾਰ ਸੁਬਹ 9 ਵਜੇ ਫਿਰ ਮਿਲਾਂਗਾ। ਜੈ ਮਾਤਾ ਦੀ।